ਚੋਣਾਂ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮਾਂ ਤੇ MLA Ghanaur Gurlal Ghanaur ਦਾ ਬਿਆਨ ਸਾਹਮਣੇ ਆਇਆ। ਤਾਂ News18 ਤੇ ਵਿਧਾਇਕ Gurlal Ghanaur ਬੋਲੇ ਨੇ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿਧਾਇਕ ਦਾ ਸਾਥੀ ਸੀ ਵੀਡੀਓ ਦੇ ਵਿੱਚ ਭੱਜਣ ਵਾਲਾ ਵਿਅਕਤੀ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਇਹ ਵੀਡੀਓ ਸਾਹਮਣੇ ਆਈ ਹੈ, ਦੱਸ ਦਈਏ ਕਿ ਜਦੋਂ ਨਾਮਜ਼ਦਗੀ ਭਰੀਆਂ ਜਾ ਰਹੀਆਂ ਸੀ ਉਸ ਦੌਰਾਨ ਘਨੌਰ ਤੋਂ ਇਹ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਇਹ ਸ਼ਖਸ ਫਾਈਲ ਲੈ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਸੀ। ਇਹ ਵੀਡੀਓ ਕਾਫੀ ਵਾਇਰਲ ਹੋਈ ਸੀ। ਤਾਂ ਹੁਣ ਇਸ ਤੇ MLA Gurlal Ghanaur ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਵਿਧਾਇਕ ਦਾ ਇਹ ਸਾਥੀ ਸੀ ਵੀਡੀਓ ਦੇ ਵਿੱਚ ਭੱਜਣ ਵਾਲਾ ਵਿਅਕਤੀ, ਕਾਗਜ਼ ਖੋਹ ਕੇ ਭੱਜਣਾ ਗਲਤ ਹੈ, ਚੋਣਾਂ ਬਿਲਕੁਲ ਨਿਰਪੱਖ ਹੋਣਗੀਆਂ। ਉਹਨਾਂ ਦੇ ਵੱਲੋਂ ਇਹ ਵੀ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਜੋ ਚੋਣਾਂ ਹੋਣਗੀਆਂ ਨੇ, ਦੱਸ ਦਈਏ ਕਿ 14 ਦਸੰਬਰ ਨੂੰ ਚੋਣਾਂ ਕਰਵਾਈਆਂ ਜਾਣਗੀਆਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣੀਆਂ ਨੇ। ਤਾਂ ਉਸ ਨੂੰ ਲੈ ਕੇ ਕਾਫੀ ਜਗ੍ਹਾ ਤੋਂ ਧੱਕੇਸ਼ਾਹੀ ਦੇ ਜੋ ਇਲਜ਼ਾਮ ਲੱਗ ਰਹੇ ਸੀ, ਤਾਂ ਇਸੇ ਮਾਮਲੇ ਦੇ ਵਿੱਚ ਹੁਣ Gurlal Ghanaur ਦਾ ਬਿਆਨ ਵੀ ਸਾਹਮਣੇ ਆਇਆ।
ਪਰ ਗੁਰਲਾਲ ਜੀ, ਕੀ ਹੋਇਆ? ਕਹਿੰਦੇ ਰੌਲਾ ਤੁਹਾਡਾ ਹੀ ਕਿਉਂ ਪੈ ਗਿਆ? ਤੁਹਾਡੇ ਹਲਕੇ ਦੇ ਰੌਲਾ ਜ਼ਿਆਦਾ ਕਿਉਂ ਪੈ ਗਿਆ? ਤੁਹਾਡਾ ਹੀ ਨਾਂ ਜ਼ਿਆਦਾ ਕਿਉਂ ਲੱਗ ਗਿਆ? ਕੋਈ ਗੱਲਬਾਤ ਬਿਨਾਂ ਛਿੜੇ ਤੋਂ ਹੀ ਰੌਲਾ Gurlal Ghanaur ਦੇ ਨਾਂ ਤੇ ਕਿਉਂ ਆ ਗਿਆ?
ਉਹਦੇ 'ਚ ਇੱਕ ਮੁੰਡਾ ਸੀ ਗਾਂਧੀ ਨਾਂ ਦਾ, ਉਹ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਤੇ ਮਦਨ ਜੀ ਦੇ ਨਾਲ ਹੁੰਦਾ ਸੀ, 2022 ਤੋਂ ਮੇਰੇ ਨਾਲ ਚੱਲਦਾ। ਉਹ ਪਤਾ ਨਹੀਂ ਕਿਤੇ ਇਹਨਾਂ ਦੇ ਬਹਿਕਾਵੇ 'ਚ ਆ ਗਿਆ ਜਾਂ ਸਾਡੇ ਕਿਸੇ ਬੰਦੇ ਨੇ ਕੋਈ ਕਹਿ ਉਹ ਵਿਚਾਰੀ ਇੱਕ ਭੈਣ ਸਾਡੀ, ਇਹ ਵੀ ਨਹੀਂ ਪਤਾ ਕਾਗਜ਼ ਭਰਨ ਗਈ ਸੀ ਜਾਂ ਕਿਵੇਂ ਉਹ ਕੋਈ ਸੌਦਾ ਲੈਣ ਜਾਂਦੀ ਸੀ। ਉਹ ਕਦੇ ਕਹਿ ਲਓ ਵੀ ਉਹਦੇ ਭਾਗਾਂ ਦੀ ਟਰੋਲ ਸੀ, ਉਹ ਉਹਨੇ ਇੱਕ ਫੇਮਸ ਹੋਣਾ ਸੀ। ਕਾਗਜ਼ਾਂ ਕੂਗਜ਼ਾਂ ਦਾ ਕੋਈ ਲੱਲਾ ਕੱਕਾ ਨਹੀਂ, ਉਹ ਤਾਂ ਗਾਂਧੀ ਫੇਮਸ ਹੋਣਾ ਸੀ, ਗਾਂਧੀ ਫੇਮਸ ਹੋ ਗਿਆ। ਕਾਗਜ਼ਾਂ ਦਾ ਜਾਂ ਧੱਕੇ ਨਾਲ ਦਾ ਕੋਈ ਲੈਣ ਦੇਣ।
ਅਜੇ ਇੱਕ ਨਾ ਕਹਿੰਦੇ ਵੀ ਚਲੋ ਜਿਹੜਾ ਧੱਕਾ ਤਾਂ ਕਹਿੰਦੇ ਹੋਰ ਕਈ ਥਾਵਾਂ ਤੇ ਹੋਣ ਦੇ ਇਲਜ਼ਾਮ ਲੱਗੇ, ਇੱਥੇ ਵੀ ਲੱਗ ਗਿਆ। ਪਰ ਸੋਸ਼ਲ ਮੀਡੀਆ ਤੇ ਲੋਕਾਂ ਨੇ ਇੱਕ ਹੋਰ ਤੁਹਾਨੂੰ ਸਲਾਹ ਜਿਹੜੀ ਭੇਜੀ, ਉਹ ਕਹਿੰਦੇ ਵੀ ਯਾਰ ਬੰਦਾ ਸਹੀ ਚੁਣਨਾ ਸੀ, ਇਹ ਕਿਹੜਾ ਐਥਲੀਟ ਭਾਲ ਲਿਆ, ਕਾਗਜ਼ ਲੈ ਕੇ ਭੱਜਿਆ ਵੀ ਨਹੀਂ ਗਿਆ ਤੇ ਕਹਿੰਦੇ ਮੌਕੇ ਤੇ ਫੜਿਆ ਗਿਆ।
ਉਹ ਬੰਦਾ ਜਜ਼ਬਾਤੀ ਸਾਡਾ, ਉਹ ਭਰਾ ਨੇ ਗਲਤੀ ਕੀਤੀ। ਮੈਂ ਤਾਂ ਕਹਿੰਦਾ ਉਹਨੂੰ ਇਸ ਉਮਰ ਦੇ ਵਿੱਚ ਨਹੀਂ ਕਰਨੀ ਚਾਹੀਦੀ, ਮੁੰਡਿਆਂ ਖੁੰਡਿਆਂ ਦੇ ਕੰਮ ਹੁੰਦੇ ਆ। ਪਰ ਮੈਂ ਨਾਲ ਦੀ ਨਾਲ ਸਾਬਕਾ MLA ਸਾਹਿਬ ਨੂੰ ਵੀ ਬੇਨਤੀ ਕਰਦਾ, ਚਲੋ ਠੀਕ ਆ, ਤੁਸੀਂ ਗੇਟ ਟੱਪ ਗਏ, ਕੰਧ ਟੱਪ ਗਏ। ਕੰਧਾਂ ਟੱਪਣ ਵਾਲਿਆਂ ਨੂੰ ਪੰਜਾਬ 'ਚ ਲੋਕ ਕੀ ਕਹਿੰਦੇ ਨੇ ਆਪਾਂ ਨੂੰ ਸਾਰਿਆਂ ਨੂੰ ਕੋਈ ਦੱਸਣ ਦੀ ਲੋੜ ਨਹੀਂ। ਮੈਂ ਅੱਜ ਮੀਡੀਆ ਜ਼ਰੀਏ ਇੱਕ ਸਵਾਲ ਕਰਦਾ MLA ਸਾਹਿਬ ਨੂੰ, ਹੁਣ ਇਹਦਾ ਜਵਾਬ ਜ਼ਰੂਰ ਦੇਣ, ਭੱਜਣ ਨਾ। 3 ਸੀਟਾਂ ਸੀ ਘਨੌਰ ਦੀਆਂ, ਉਹਦੇ ਵਿੱਚੋਂ ਇਹਨਾਂ ਨੇ ਇੱਕ ਸੀਟ ਆਪਦੇ ਬੱਚੇ ਲਈ ਰੱਖੀ ਸੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ। ਉਹਦੇ ਉੱਤੇ ਇਹਨਾਂ ਨੇ ਕਿੰਨੀਆਂ ਵੋਟਾਂ ਪੈਣ ਦਿੱਤੀਆਂ, ਕਿੰਨੀਆਂ ਵੋਟਾਂ ਪਾਈਆਂ ਤੇ ਪਰਚੇ ਕਰਾਉਣ ਦੇ ਲਈ 376 ਤੱਕ ਦੇ ਪਰਚੇ ਲੋਕਾਂ ਦੇ ਦਿੱਤੇ ਗਏ। ਬਲਾਤਕਾਰ ਦੇ ਪਰਚੇ ਕਰਾ ਕੇ ਡਾਂਗ ਚੱਕ ਕੇ ਜਿਹੜੇ ਉਹਨਾਂ ਦੇ ਪੇਪਰ ਖਾਰਜ ਕਰਾਏ ਗਏ ਤੇ ਆਪਣੇ ਬੱਚੇ ਨੂੰ ਜਿਹੜਾ ਕੁਰਸੀ ਤੇ ਬਿਠਾਇਆ ਗਿਆ। ਸੋ ਉਹੀ ਸੀਟ ਹੁਣ ਹਰਪਾਲਪੁਰ ਜ਼ੋਨ ਦੀ ਸੀਟ ਹੈ, MLA ਸਾਹਿਬ ਦਾ ਪਿੰਡ ਵੀ ਵਿੱਚ ਹੀ ਹੈ। ਉਹ ਹੁਣ ਇਸ ਵਾਰੀ ਮੈਂ ਐਸਸੀ ਸੀਟ ਕੀਤੀ ਹੈ।
ਮੈਂ ਕਿਹਾ ਵੀ ਜਿਹਦੇ ਉੱਤੇ ਤੇਰਾ ਪੁੱਤ ਬੈਠਿਆ ਸੀ, ਸੀਟ ਤੇ ਬਿਠਾਇਆ ਸੀ ਨਾ ਧੱਕੇ ਨਾਲ ਲੋਕਾਂ ਦੇ ਕਾਗਜ਼ ਪਾੜ ਕੇ। ਮੈਂ ਕਿਹਾ ਜੇ ਮਹਾਰਾਜ ਨੇ ਕਿਰਪਾ ਕੀਤੀ ਨਾ, ਇਸ ਵਾਰੀ ਮੈਂ ਉਸੇ ਸੀਟ ਜ਼ਿਲ੍ਹਾ ਪ੍ਰੀਸ਼ਦ ਦੇ ਉੱਤੇ ਐਸਸੀ ਪਰਿਵਾਰ ਦਾ ਸਰਦਾਰ ਗੁਰਮੇਲ ਸਿੰਘ ਹੈ, ਰਵਿਦਾਸ ਮਹਾਰਾਜ ਗੁਰਦੁਆਰਾ ਸਾਹਿਬ ਦੀ ਉਹ ਕਮੇਟੀ ਦਾ ਪ੍ਰਧਾਨ ਹੈ, ਉਹਦਾ ਕੈਂਡੀਡੇਟ ਦਿੱਤਾ ਮੈਂ। ਉਹੀ ਪਿੰਡ ਹੈ ਜਿਸ ਪਿੰਡ ਦੇ ਨਗਰ ਦੇ ਇਹਨੇ ਮੁੰਡਿਆਂ ਨਾਲ ਧੱਕਾ ਕੀਤਾ ਸੀ। ਹਰਪਾਲਪੁਰ ਪਿੰਡ ਆ, ਵੱਡਾ ਪਿੰਡ ਆ ਸਾਡਾ। ਜੇ ਮਹਾਰਾਜ ਨੇ ਵੇਖੋ ਇਹ ਸਮਾਂ ਹੁੰਦਾ, ਉਸੇ ਪਿੰਡ ਦੇ ਹੀ ਪੇਪਰ ਖਾਰਜ ਹੋਏ ਤੇ ਉਸੇ ਪਿੰਡ ਦੇ ਵਿੱਚੋਂ ਹੁਣ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਸਾਹਿਬ ਦੀ ਦੇਖ ਰੇਖ ਦੇ ਥੱਲੇ ਜੋ ਪੰਜਾਬ ਦੇ ਵਿੱਚ ਅਸੀਂ ਸਾਰੇ ਕੰਮ ਕਰ ਰਹੇ ਹਾਂ, ਪਾਰਟੀ ਸੁਪਰੀਮੋ ਵੀ ਦੇ ਦੇਖ ਰੇਖ ਥੱਲੇ ਕੰਮ ਕਰ ਰਹੇ ਹਾਂ, ਉਸੇ ਪਿੰਡ ਦਾ, ਉਸੇ ਨਗਰ ਦਾ ਹਰ ਮੈਂ ਕੱਲ ਉਹਦੇ ਲਈ ਉਹਦੇ।